ਸ਼ੁਰੂ, ਆਹ ਚੋਰਨੀ, ਆਹ ਚੋਰਨੀ ਆ ਗਿਆ, ਇਹ ਆਹ ਸੂਟ ਚੁੱਕਿਆ ਗਿਆ ਜੀ, ਆ ਗਿਆ ਜੀ।
ਦੋ ਬੀਬੀਆਂ ਆਉਂਦੀਆਂ ਨੇ ਜਿਨ੍ਹਾਂ ਨੇ ਆਪਣਾ ਸਰੀਰ ਪੂਰਾ ਢੱਕਿਆ ਹੋਇਆ ਚੁੰਨੀਆਂ ਦੇ ਨਾਲ ਅਤੇ ਸਿਰ ਤੱਕ ਢੱਕਿਆ ਹੋਇਆ, ਅਤੇ ਉਹ ਬੀਬੀਆਂ ਆ ਕੇ ਭਾਟੀ ਸਾਹਿਬ ਨੂੰ ਕਹਿੰਦੀਆਂ ਨੇ ਵੀ ਭਾਈ ਮੈਨੂੰ ਸੂਟ ਦਿਖਾਓ, ਸੂਟ ਦਿਖਾਓ ਵਧੀਆ, ਜਿਹੜਾ 2.5 ਤੋਂ 3 ਹਜ਼ਾਰ ਵਾਲਿਆ। ਅਤੇ ਉਸ ਤੋਂ ਬਾਅਦ ਇਹ ਬੀਬੀਆਂ ਬੜੇ ਸ਼ਾਤਰ ਤਰੀਕੇ ਨਾਲ ਦੋ ਸੂਟ ਕਿ ਪਤਾ ਨਹੀਂ ਤਿੰਨ ਸੂਟ ਚੋਰੀ ਕਰਕੇ ਲੈ ਜਾਂਦੀਆਂ ਨੇ।
ਪ੍ਰੈਸ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਮੇਰੀ ਦੁਕਾਨ ਦੇ ਉੱਤੇ ਰਾਤ ਨੂੰ ਕਿਸੇ ਵੇਲੇ ਕੋਈ ਸਕੂਟਰ ਮੋਟਰਸਾਈਕਲ ਬਾਹਰ ਖੁੱਲ੍ਹਾ ਵੀ ਪਿਆ ਰਵੇ ਨਾ, ਤੇ ਲੋਕਾਂ ਨੂੰ ਇੰਨਾ ਕੁ ਡਰ ਹੈਗਾ ਵੀ ਭਾਟੀਏ ਦੇ ਬੂਹੇ ਅੱਗੇ ਚੀਜ਼ ਪਈ, ਇਹਨੂੰ ਹੱਥ ਨਹੀਂ ਲਾਣਾ। ਇਹ ਲੇਡੀਜ਼ ਓਪਰੀਆਂ ਆਈਆਂ ਮੇਰੇ ਕੋਲ ਦੋ। ਆਪਾਂ ਨਾ ਰੱਖੜੀ ਦਾ ਬੇਟੀ ਨੂੰ ਸੂਟ ਦੇਣਾ, ਭਾਜੀ ਕੋਈ ਸੂਟ ਚੰਗਾ ਦਿਖਾ ਦਿਓ। ਮੈਂ ਨਾ ਇੱਥੋਂ ਸੂਟ, ਆਹ ਦੇਖੋ, ਇੱਥੋਂ ਸੂਟ ਦਿਖਾਏ, ਕੋਈ 700-800 ਦੀ ਰੇਂਜ ਤੋਂ ਸ਼ੁਰੂ ਕੀਤੇ, ਕੋਈ 1200-1400 ਦੀ ਰੇਂਜ ਵਾਲੇ ਸ਼ੁਰੂ ਕੀਤੇ। ਮੈਨੂੰ ਕਹਿੰਦੀ, "ਭਾਜੀ ਸੂਟ ਵਧੀਆ ਦਿਖਾਓ।" ਮੈਂ ਇੱਥੋਂ ਦਿਖਾਉਂਦਾ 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 ਦਿਖਾਉਂਦਾ, ਮੇਰੇ ਕੋਲ ਹੈਵੀ ਵੈਰਾਈਟੀ ਪਿੱਛੇ ਪਈ ਹੈ। ਮੈਂ ਸੂਟ ਖੋਲ੍ਹ ਕੇ ਦਿਖਾ ਰਿਹਾ ਤੇ ਉਹ ਜਨਾਨੀ ਕੀ ਕਰਦੀ ਹੈ, ਨਾਲੇ ਲਿਫਾਫਾ ਲਾਹੁੰਦੀ ਹੈ, ਨਾਲੇ ਸੂਟ ਇੱਧਰ ਰੱਖ ਲੈਂਦੀ, ਨਾਲੇ ਲਿਫਾਫੇ ਲਾਹੀ ਜਾਂਦੀ, ਨਾਲੇ ਸੂਟ ਇੱਧਰ ਰੱਖ ਲੈਂਦੀ। ਓਨੇ ਚਿਰ ਨੂੰ ਇੱਕ ਮੇਰਾ ਬਾਹਰ ਦੋਸਤ ਆ ਗਿਆ, ਇਹ ਉਹਦੇ ਵੱਲ ਸ਼ੱਕੀ ਨਿਗਾਹ ਨਾਲ ਵੇਖਣ ਲੱਗ ਪਈ। ਓਨੇ ਚਿਰ ਨੂੰ ਇੱਕ ਲੇਡੀਜ਼ ਆ ਗਈ, ਇਹ ਉਹਦੇ ਨਾਲ ਸ਼ੱਕੀ ਨਿਗਾਹ ਨਾਲ ਵੇਖਣ ਲੱਗ ਪਈ। ਤੇ ਮੇਰੇ ਵੀ ਮਨ ਨੂੰ ਪਤਾ ਨਹੀਂ ਕੀ ਖੁੜਬਨ ਜਿਹੀ ਲੱਗਣ ਲੱਗ ਪਈ ਵੀ ਯਾਰ ਇਹ ਜਨਾਨੀ ਇਸ ਤਰ੍ਹਾਂ ਅੰਦਰ ਬਾਹਰ ਕਿਉਂ ਦੇਖਣ ਡਈ ਹੈ। ਅੱਛਾ, ਇੰਨਾ ਗਾਹਕ ਆਂਦਾ, ਕਦੀ ਅੱਜ ਤੱਕ ਆਪਾਂ ਕੈਮਰਾ ਚੈੱਕ ਹੀ ਨਹੀਂ ਕੀਤਾ। ਤੇ ਮੈਂ ਨਾ ਕੱਲ੍ਹ ਕੈਮਰਾ ਚੈੱਕ ਕਰਨ ਲੱਗਾ, ਮੁੰਡਾ ਮੈਨੂੰ ਕਹਿੰਦਾ, "ਅੰਕਲ ਰਹਿਣ ਦਿਓ, ਕੈਮਰਾ ਕੀ ਚੈੱਕ ਕਰਨਾ?" ਮੈਂ, "ਨਹੀਂ ਬੇਟਾ, ਮੈਨੂੰ ਥੋੜ੍ਹਾ ਨਾ ਸ਼ੱਕ ਜਿਹਾ ਪੈਣ ਡਿਆ, ਕਿਉਂਕਿ ਮੈਂ ਮੋਰ ਪੰਖੀਏ ਸੂਟ ਦਿੱਤੇ, ਇੱਥੇ ਤਿੰਨ ਸੂਟ ਦਿਖਣ ਡੇ, ਇੱਥੇ ਇੱਕ।" ਤੇ ਮੈਂ ਕੈਮਰਾ ਜਦੋਂ ਔਨ ਕੀਤਾ ਤੇ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਪਰ ਮੈਨੂੰ ਨਹੀਂ ਪਤਾ ਲੱਗਾ ਮੈਂ ਕਿਹੜੇ ਵੇਲੇ ਦੁਕਾਨ ਛੱਡ ਕੇ ਤੇ ਮੋਟਰਸਾਈਕਲ ਲੈ ਕੇ ਭੱਜ ਗਿਆ ਮਗਰ। ਪਰ ਮੈਂ ਬਹੁਤ ਜ਼ਿਆਦਾ ਉਹਨਾਂ ਨੂੰ ਲੱਭਿਆ, ਪਰ ਉਹ ਮੈਨੂੰ ਜਨਾਨੀਆਂ ਨਹੀਂ ਦਿਖੀਆਂ। ਮੈਂ ਤੁਹਾਨੂੰ ਦੱਸਣ ਲੱਗਾ ਜੀ ਥੋੜ੍ਹਾ ਜਿਹਾ ਐਟੀਟਿਊਡ ਉਹਨਾਂ ਦਾ ਕਰਕੇ ਜਿਸ ਤਰ੍ਹਾਂ ਦਾ ਉਹਨਾਂ ਦਾ ਹਿਸਾਬ
ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਉਹਨਾਂ ਨੇ ਰਵੱਈਆ ਵਰਤਾਇਆ ਸੀ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਕਵਰ ਕੀਤਾ ਸੀ, ਸਾਰਾ ਕੀਤਾ
ਆਈਆਂ ਸੀ ਇਸ ਚੀਜ਼ 'ਚ, ਇਸ ਤਰ੍ਹਾਂ ਆਈਆਂ ਸੀ। ਔਰ ਦੇਖੋ ਸੂਟ ਨੂੰ ਉਹਨਾਂ ਨੇ ਜਦੋਂ ਲਿਆ, ਸੂਟ ਨੂੰ ਇੰਜ ਲਿਫਾਫਾ ਲਾਹ ਕੇ ਤੇ ਸੂਟ ਉਹਨਾਂ ਮੇਰੀ ਅੱਖ ਵੇਖੀ, ਇੱਧਰ ਵੇਖਿਆ, ਉੱਧਰ ਵੇਖਿਆ, ਉਹਨੇ ਨਾਲ ਹੀ ਇੰਜ ਕਰਕੇ ਸੂਟ ਰੱਖ ਲਿਆ ਜੀ, ਇੰਜ। ਆਹ ਦੇਖੋ। ਤੇ ਵੇਖੋ, ਮੈਨੂੰ ਇਸ ਗੱਲ ਦਾ ਦੁੱਖ ਆਇਆ ਵੀ ਉਹ ਜਿਹੜੀ ਪਰਲੀ ਬੀਬੀ ਜਿਹੜੀ ਕਵਰ ਅਪ ਕਰਨ ਲਈ, ਉਹ ਅੰਮ੍ਰਿਤਧਾਰੀ ਬੀਬੀ ਸੀ। ਪਰਮਾਤਮਾ ਦੇ ਨਾਂ ਤੇ ਇਹੋ ਜਿਹੀਆਂ ਬੀਬੀਆਂ ਮੈਂ ਤੇ ਕਹਿੰਦਾ ਵੀ ਕਲੰਕ ਹੈਗੀਆਂ। ਇਸ ਤਰ੍ਹਾਂ ਹੀ ਉਹ ਹਿਸਾਬ ਹੋਇਆ ਵੀ ਮੈਂ ਫਲਾਣੇ ਦੀਆਂ ਚੋਰੀਆਂ ਵੇਂਹਦਾ ਰਿਹਾ, ਫਲਾਣੇ ਦੀਆਂ ਚੋਰੀਆਂ ਵੇਂਹਦਾ ਰਿਹਾ, ਫਲਾਣੇ ਦੀਆਂ ਚੋਰੀਆਂ ਵੇਂਹਦਾ ਰਿਹਾ ਤੇ ਅੱਜ ਮੇਰੀ ਚੋਰੀ ਹੋ ਗਈ ਹੈ। ਉਹ ਮਗੀ ਮੈਂ ਲੋਕਾਂ ਨੂੰ ਕਹਿੰਦਾ ਨਾ ਵੀ ਯਾਰ ਤੁਸੀਂ ਅੰਨ੍ਹੇ ਹੋ, ਤੁਹਾਨੂੰ ਸਮਝ ਨਹੀਂ ਲੱਗਦੀ, ਤੁਸੀਂ ਕਿਸ ਤਰ੍ਹਾਂ ਦੇ ਕੰਮ ਕਰਦੇ ਹੋ, ਤੁਹਾਡੀ ਦੁਕਾਨ ਤੋਂ ਸੂਟ ਕਿਵੇਂ ਚੁੱਕ ਕੇ ਲੈ ਗਏ। ਪਰ ਅੱਜ ਮੈਨੂੰ ਪਤਾ ਲੱਗਾ ਵੀ ਉਹ ਮੈਨੂੰ ਵੀ ਅੰਨ੍ਹਾ ਬਣਾ ਗਈ। ਮੈਂ ਇਹ ਵੀ ਤੁਹਾਡੇ ਮਾਧਿਅਮ ਨਾਲ ਗੱਲ ਕਹਿਣਾ ਚਾਹੁੰਦਾ ਵੀ ਜੇ ਕਿਸੇ ਚਾਚੇ, ਤਾਏ, ਭੂਆ, ਫੁੱਫੜ, ਮਾਮੇ ਕੋਲ ਜੇ ਕਿਤੇ ਵੀਡੀਓ ਜਾਂਦੀ ਹੈ, ਜੇ ਉਹ ਕਹੇਗਾ ਨਾ ਵੀ ਮੇਰਾ ਨਾਂ ਵਿੱਚ ਨਾ ਆਵੇ, ਤੇ ਆਪਾਂ ਉਹਦਾ ਨਾਂ ਵੀ ਨਹੀਂ ਲਵਾਂਗੇ। ਬਸ ਸਾਨੂੰ ਇਹ ਹੈ ਵੀ ਉਹ ਦੱਸ ਦੇਵੇ ਵੀ ਫਲਾਣੀ ਫਲਾਣੀ ਜਨਾਨੀ ਹੈ, ਆਪਣਾ ਜੋ ਬਣਦਾ ਆ ਕੇ ਪਹਿਲਾਂ ਇਨਾਮ ਲੈ ਜੇ, ਬਾਅਦ ਚ ਆਪਾਂ ਉਹ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD 24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਮਜੀਠਾ ਰੋਡ, ਇੰਦਰਾ ਕਲੋਨੀ, ਭਾਟੀਆ ਕਲਾਥ ਹਾਊਸ ਦੀਆਂ। ਖਾਸ ਕਰਕੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇੱਕ ਵੀਡੀਓ ਜਿਹੜੀ ਆ, ਬੜੇ ਤੁਸੀਂ ਧਿਆਨ ਨਾਲ ਦੇਖੋ, CCTV ਕੈਮਰੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਦੋ ਬੀਬੀਆਂ ਆਉਂਦੀਆਂ ਨੇ ਜਿਨ੍ਹਾਂ ਨੇ ਆਪਣਾ ਸਰੀਰ ਪੂਰਾ ਢੱਕਿਆ ਹੋਇਆ ਚੁੰਨੀਆਂ ਦੇ ਨਾਲ ਅਤੇ ਸਿਰ ਤੱਕ ਢੱਕਿਆ ਹੋਇਆ, ਅਤੇ ਉਹ ਬੀਬੀਆਂ ਆ ਕੇ ਭਾਟੀ ਸਾਹਿਬ ਨੂੰ ਕਹਿੰਦੀਆਂ ਨੇ ਵੀ ਭਾਈ ਮੈਨੂੰ ਸੂਟ ਦਿਖਾਓ, ਸੂਟ ਦਿਖਾਓ ਵਧੀਆ, ਜਿਹੜਾ 2,500 ਤੋਂ 3000 ਵਾਲਾ ਆ। ਅਤੇ ਉਸ ਤੋਂ ਬਾਅਦ ਇਹ ਬੀਬੀਆਂ ਬੜੇ ਸ਼ਾਤਰ ਤਰੀਕੇ ਨਾਲ ਦੋ ਸੂਟ ਕਿ ਪਤਾ ਨਹੀਂ ਤਿੰਨ ਸੂਟ ਚੋਰੀ ਕਰਕੇ ਲੈ ਜਾਂਦੀਆਂ ਨੇ। ਬਾਕੀ ਗੱਲਬਾਤ ਕਰਾਂਗੇ ਭਾਟੀ ਸਾਹਿਬ ਨਾਲ, ਤਲਵਿੰਦਰ ਸਿੰਘ ਭਾਟੀ ਸਾਡੇ ਨਾਲ ਨੇ, ਪੁੱਛਾਂਗੇ ਸਾਰਾ ਮਾਮਲਾ ਕੀ ਹੈ। ਭਾਟੀ ਸਾਹਿਬ, ਕੀ ਘਟਨਾ ਕੀ ਵਾਪਰੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੁਸੀਂ ਇੱਕ ਵੀਡੀਓ ਵਾਇਰਲ ਕੀਤੀ ਆਪਣੇ ਫੇਸਬੁੱਕ ਪੇਜ ਤੇ, ਕੀ ਘਟਨਾ ਕੀ ਸਾਰੀ ਹੋਈ ਹੈ?
ਘਟਨਾ ਇਹ ਹੋਈ ਜੀ ਵੀ ਜ਼ਿੰਦਗੀ 'ਚ ਕਦੀ ਇਹੋ ਜਿਹਾ ਕੋਈ ਕੰਮ ਮੇਰੀ ਦੁਕਾਨ ਤੇ ਹੋਇਆ ਹੀ ਨਹੀਂ। ਮੇਰੀ ਦੁਕਾਨ ਤੇ ਹਰਜੀਤ ਜੀ, ਮੈਂ ਤੁਹਾਨੂੰ ਇੱਕ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਮੇਰੀ ਦੁਕਾਨ ਦੇ ਉੱਤੇ ਰਾਤ ਨੂੰ ਕਿਸੇ ਨੇ ਕੋਈ ਸਕੂਟਰ, ਮੋਟਰਸਾਈਕਲ ਬਾਹਰ ਖੁੱਲ੍ਹਾ ਵੀ ਪਿਆ ਰਵੇ ਨਾ, ਤੇ ਲੋਕਾਂ ਨੂੰ ਇੰਨਾ ਕੁ ਡਰ ਹੈਗਾ ਵੀ ਭਾਟੀਏ ਦੇ ਬੂਹੇ ਅੱਗੇ ਚੀਜ਼ ਪਈ, ਇਹਨੂੰ ਹੱਥ ਨਹੀਂ ਲਾਣਾ। ਬਿਲਕੁਲ। ਅੱਜ ਤੋਂ 2 ਸਾਲ ਪਹਿਲਾਂ ਸਾਡੇ ਨਾਲ ਵਾਕਿਆ ਇੱਕ ਹੋਇਆ ਸੀ ਇਹੋ ਜਿਹਾ। ਉਹ ਭਾਜੀ ਦੀ ਦੁਕਾਨ ਦੇ ਬਾਹਰੋਂ ਇੱਕ ਬੱਚਾ ਤੇ ਇੱਕ ਜਨਾਨੀ ਆਏ ਤੇ ਪਜਾਮਾ ਲਾਹ ਕੇ ਚੱਲ ਗਏ। ਉਹਨਾਂ ਦੇ ਘਰ ਪਹੁੰਚ ਕੇ ਪਜਾਮਾ ਵਾਪਸ ਲਿਆ, ਜਨਾਨੀ ਨੇ ਮਾਫੀ ਮੰਗੀ। ਈਵਨ then ਉਹ ਕਹਿੰਦੀ, "ਭਾਜੀ, ਮੈਨੂੰ 10,000 ਰੁਪਏ ਜੁਰਮਾਨਾ ਵੀ ਲਾ ਦਿਓ ਤੇ ਮੇਰੀ ਆਵਾਜ਼ ਕਿਤੇ ਚੁੱਕਿਓ ਨਾ।" ਤੇ ਮੇਰੇ ਕੋਲ ਅੱਜ ਵੀ ਉਹ ਵੀਡੀਓ ਪਈ ਹੈ, ਪਰ ਮੈਂ ਉਹ ਕਿਤੇ ਨਸ਼ਰ ਨਹੀਂ ਕੀਤੀ ਵੀਡੀਓ, ਵੀ ਚਲੋ ਕੋਈ ਗੱਲ ਨਹੀਂ, ਇੱਕ ਲੇਡੀਜ਼ ਇੱਜ਼ਤ ਹੁੰਦੀ ਹੈ। ਪਰ ਮੈਂ ਭਾਈ ਦੀ ਦੁਕਾਨ ਨੂੰ ਬਚਾਉਂਦਾ ਬਚਾਉਂਦਾ ਕੱਲ੍ਹ ਆਪਣੀ ਦੁਕਾਨ ਜਿਹੜੀ ਉਹ ਲੁਟਾ ਬੈਠਾ।
ਕਿਸ ਤਰ੍ਹਾਂ ਲੁਟਾ ਬੈਠੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਬੜੇ ਲੰਮੇ ਸਮੇਂ ਤੋਂ ਤੁਸੀਂ ਕਰ ਰਹੇ ਹੋ ਕੰਮ ਕੱਪੜੇ ਦਾ, ਚੌਥੀ ਪੀੜ੍ਹੀ ਸਾਨੂੰ ਪਤਾ ਲੱਗਾ ਤੁਸੀਂ ਕੰਮ ਕਰਦੇ ਆ ਰਹੇ ਹੋ। ਉਹ ਘਟਨਾ ਕੀ ਵਾਪਰੀ ਆ, ਸਮਾਂ ਕਿੰਨੇ ਵਜੇ ਦਾ ਸੀ, ਸਾਰੀ ਗੱਲ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿਸ ਤਰ੍ਹਾਂ ਦੀਆਂ ਲੇਡੀਜ਼ ਆਈਆਂ ਨੇ, ਕੀ ਰੰਗ ਦੇ ਕੱਪੜੇ ਪਾਏ ਸੀ, ਹੁਲੀਆ ਕਿਸ ਤਰ੍ਹਾਂ ਦਾ ਸੀ ਉਹਨਾਂ ਦਾ?
ਮੈਂ ਤੁਹਾਨੂੰ ਵੀਡੀਓ ਹੀ ਦਿਖਾ ਦਿੰਦਾ ਜੀ, ਨਾਲ ਵੀਡੀਓ ਵੀ ਦਿਖਾ ਦਿੰਦਾ। ਆਹ ਦੇਖੋ ਜੀ ਵੀਡੀਓ, ਇਹ ਕੱਲ੍ਹ ਪੂਰਾ ਟਾਈਮ 1:30 ਵਜੇ ਦਾ, 1:35 ਮਿੰਟ ਦਾ ਟਾਈਮ ਸੀ ਜੀ। ਇਹ ਲੇਡੀਜ਼ ਦੋ ਮੇਰੇ ਕੋਲ ਓਪਰੀਆਂ ਆਈਆਂ, ਮਤਲਬ ਕਿ ਮੇਰੇ ਕੋਲ ਆਲਮੋਸਟ 90, 95, 96% ਗਾਹਕ ਜਿਹੜਾ ਮੇਰਾ ਨਾ ਸਾਰਾ ਫੇਸ ਟੂ ਫੇਸ ਵਾਕਫ ਹੈ। ਬਿਲਕੁਲ। ਇਹ ਲੇਡੀਜ਼ ਓਪਰੀਆਂ ਆਈਆਂ ਮੇਰੇ ਕੋਲ ਦੋ। ਆਪਾਂ ਨਾ ਰੱਖੜੀ ਦਾ ਬੇਟੀ ਨੂੰ ਸੂਟ ਦੇਣਾ ਤੇ ਭਾਜੀ ਕੋਈ ਸੂਟ ਚੰਗਾ ਦਿਖਾ ਦਿਓ। ਮੈਂ ਨਾ ਇੱਥੋਂ ਸੂਟ, ਆਹ ਦੇਖੋ, ਇੱਥੋਂ ਸੂਟ ਦਿਖਾਏ, ਕੋਈ 700-800 ਦੀ ਰੇਂਜ ਤੋਂ ਸ਼ੁਰੂ ਕੀਤੇ, ਕੋਈ 1200-1400 ਦੀ ਰੇਂਜ ਵਾਲੇ ਸ਼ੁਰੂ ਕੀਤੇ। ਮੈਨੂੰ ਕਹਿੰਦੀ, "ਭਾਜੀ, ਸੂਟ ਵਧੀਆ ਦਿਖਾਓ।" ਮੈਂ ਇੱਥੋਂ ਦਿਖਾਉਂਦਾ, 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 ਮੇਰੇ ਕੋਲ ਹੈਵੀ ਵੈਰਾਈਟੀ ਪਿੱਛੇ ਪਈ ਹੈ। ਮੈਂ ਉੱਥੋਂ ਦੋ ਚਾਰ ਸੂਟ, ਮੇਰੀ ਆਦਤ ਮੈਂ ਸੂਟ ਖੋਲ੍ਹ ਕੇ ਦਿਖਾਨਾ। ਮੈਂ ਸੂਟ ਖੋਲ੍ਹ ਕੇ ਦਿਖਾ ਰਿਹਾ ਤੇ ਉਹ ਜਨਾਨੀ ਕੀ ਕਰਦੀ ਹੈ, ਨਾਲੇ ਲਿਫਾਫਾ ਲਾਹੁੰਦੀ ਹੈ, ਨਾਲੇ ਸੂਟ ਇੱਧਰ ਰੱਖ ਲੈਂਦੀ, ਨਾਲੇ ਲਿਫਾਫੇ ਲਾਹੀ ਜਾਂਦੀ, ਨਾਲੇ ਸੂਟ ਇੱਧਰ ਰੱਖ ਲੈਂਦੀ। ਓਨੇ ਚਿਰ ਨੂੰ ਇੱਕ ਮੇਰਾ ਬਾਹਰ ਦੋਸਤ ਆ ਗਿਆ, ਇਹ ਉਹਦੇ ਵੱਲ ਸ਼ੱਕੀ ਨਿਗਾਹ ਨਾਲ ਵੇਖਣ ਲੱਗ ਪਈ। ਓਨੇ ਚਿਰ ਨੂੰ ਇੱਕ ਲੇਡੀਜ਼ ਆ ਗਈ, ਇਹ ਉਹਦੇ ਨਾਲ ਸ਼ੱਕੀ ਨਿਗਾਹ ਨਾਲ ਵੇਖਣ ਲੱਗ ਪਈ। ਤੇ ਮੇਰੇ ਵੀ ਮਨ ਨੂੰ ਪਤਾ ਨਹੀਂ ਕੀ ਖੁੜਬਣ ਜਿਹੀ ਲੱਗਣ ਲੱਗ ਪਈ ਵੀ ਯਾਰ, ਇਹ ਜਨਾਨੀ ਇਸ ਤਰ੍ਹਾਂ ਅੰਦਰ ਬਾਹਰ ਕਿਉਂ ਦੇਖਣ ਡਈ ਹੈ।
ਅਸੀਂ ਦੇਖਿਆ ਖਾਸ ਕਰਕੇ ਜਿਹੜੀ CCTV ਤੁਸੀਂ ਦਿਖਾ ਰਹੇ ਹੋ, CCTV ਵਿੱਚ ਆਹ ਜਿਹੜੀ ਔਰਤ ਹੈ ਖਾਸ ਕਰਕੇ, ਇਹਦਾ ਧਿਆਨ ਜਿਹੜਾ ਖਾਸ ਕਰਕੇ ਬਾਹਰ ਆ, ਦਰਵਾਜ਼ੇ ਵੱਲ ਆ, ਵੀ ਕੋਈ ਮੈਨੂੰ ਦੇਖ ਤੇ ਨਹੀਂ ਰਿਹਾ, ਬਾਰ-ਬਾਰ ਇਹ ਦਰਵਾਜ਼ੇ ਵੱਲ ਜ਼ਰੂਰ ਦੇਖ ਰਹੀ ਹੈ ਜੀ।
ਇਹ ਪਤਾ ਕੀ ਹੈ, ਉਹ ਜਿਵੇਂ ਕਹਿੰਦੇ ਨਾ ਚੋਰ ਦੀ ਦਾੜ੍ਹੀ 'ਚ ਤਿਨਕਾ, ਅਗਲਾ ਆਪਣੇ ਆਪ ਨੂੰ ਸੇਫ ਕਰ ਰਿਹਾ ਸੀ ਚਾਰ ਚੁਫੇਰਿਓਂ। ਔਰ ਇੱਕ ਹੋਰ ਚੀਜ਼ ਹੈ, ਇਹ ਜਨਾਨੀ ਤੁਸੀਂ ਦੇਖੋ, ਪਰਲੀ ਜਨਾਨੀ ਨੂੰ ਕਵਰ ਅਪ ਨਾਲ ਕਰਨ ਡਈ ਹੈ, ਸੂਟ ਲੁਕਾਉਣ ਦੇ ਵਿੱਚ ਨਾ, ਉਹਨੂੰ ਸੂਟ ਲੁਕਾਉਣ ਦੇ ਵਿੱਚ ਕਵਰ ਅਪ ਕਰਨ ਡਈ ਹੈ। ਉਹਨੇ ਸਪੇਸ ਦਿੱਤਾ ਹੋਇਆ ਵੀ ਜੇ ਸੂਟ ਮੰਨ ਲਓ ਆਪਾਂ ਇੱਧਰ ਪਾਨੇ ਵੀ ਆ ਤੇ ਉੱਧਰ ਭਾਟੀਆ ਸਾਹਿਬ ਨੂੰ ਜਿਹੜਾ ਪਤਾ ਨਹੀਂ ਲੱਗਣਾ ਚਾਹੀਦਾ। ਔਰ ਦੇਖੋ, ਕਵਰ ਅਪ ਵੀ ਉਹਨੇ ਪੂਰਾ ਉਸੇ ਤਰੀਕੇ ਨਾਲ ਹੀ ਕੀਤਾ। ਤੇ ਮੈਂ ਜਦੋਂ ਇਹਨਾਂ ਨੂੰ ਸੂਟ ਦਿਖਾ ਕੇ ਹਟਿਆ, ਮੈਨੂੰ ਕਹਿੰਦੀ ਵੀ ਸੂਟ ਭਾਜੀ ਸਾਨੂੰ ਪੈਕ ਹੀ ਸੁੱਟੀ ਜਾਓ, ਆਪਾਂ ਥੋੜ੍ਹਾ ਜਲਦੀ ਜਾਣਾ, ਸਾਨੂੰ ਸੂਟ ਦਿਖਾਓ। ਮੈਂ ਪੰਜ ਸੱਤ ਸੂਟ ਨਾ ਉੱਥੋਂ ਪੈਕ ਹੀ ਸੁੱਟੇ। ਠੀਕ ਹੈ। ਵੀ ਆਹ ਦੇਖ ਲਓ ਭੈਣ ਜੀ। ਔਰ ਪੰਜ ਸੱਤ ਸੂਟ ਸੁੱਟਣ ਨਾਲ ਉਹਨੇ ਨਾ ਲਿਫਾਫੇ ਖੋਲ੍ਹ ਕੇ ਥੱਲੇ ਸੁੱਟਣੇ ਸ਼ੁਰੂ ਕਰਤੇ ਤੇ ਆਟੋਮੈਟਿਕ ਦਿਮਾਗ ਦੇ ਵਿੱਚ ਨਾ ਥੋੜ੍ਹਾ ਜਿਹਾ ਹਲਚਲ ਜਿਹੀ ਹੋਵੇ ਵੀ ਯਾਰ ਇਹ ਜਨਾਨੀ ਹਰ ਸੂਟ ਨੂੰ ਨਾ ਲਿਫਾਫਾ ਸੁੱਟੀ ਜਾਣ ਡਈ। ਔਨ the spot ਉਹਨੇ ਦੋ ਸੂਟ, ਇੱਕ ਕਾਲਾ ਤੇ ਇੱਕ ਗਾਜਰੀ ਰੰਗ ਦਾ, ਦੋ ਸੂਟ ਪਾਸੇ ਕੀਤੇ। ਮੈਨੂੰ ਕਹਿੰਦੀ, "ਆਹ ਦੋ ਪੈਕ ਕਰ ਦਿਓ ਸੂਟ।" ਮੈਂ ਦੋਵਾਂ ਨੂੰ ਇੱਥੋਂ ਆ ਕੇ ਲਿਫਾਫੇ ਲਾਉਣ ਲੱਗ ਪਿਆ। ਮੈਨੂੰ ਕਹਿੰਦੀ, "ਕਿੰਨੇ ਪੈਸੇ?" ਮੈਂ ਕਿਹਾ, "2700 ਰੁਪਈਆ।" ਕਹਿੰਦੀ, "ਮੈਂ ਤੇ 2000 ਦੇਣਾ।" ਮੈਂ ਸੂਟ ਚੁੱਕ ਕੇ ਪਰੇ ਰੱਖੇ। ਮੈਂ ਕਿਹਾ, "ਭੈਣ ਜੀ, ਤੁਸੀਂ ਪਹਿਲੀ ਵਾਰੀ ਇਹ ਦੁਕਾਨ ਤੇ ਆਏ ਹੋ?" ਕਹਿੰਦੀ, "ਆਹੋ।" ਮੈਂ ਕਿਹਾ, "ਇੱਥੇ ਘੱਟ ਵੱਧ ਨਹੀਂ ਹੁੰਦਾ, 2700 ਦਾ ਮਤਲਬ 2700 ਰੁਪਈਆ ਹੀ ਲੱਗਣਾ।" ਬਿਲਕੁਲ। ਉਹ ਜਨਾਨੀਆਂ ਇੰਨੇ ਚਿਰ ਨੂੰ ਬਾਹਰ ਚਲ ਗਈਆਂ। ਉਹ ਬਾਹਰ ਚਲ ਗਈਆਂ, ਦੋਸਤ ਮੇਰਾ ਅੰਦਰ ਆ ਗਿਆ ਤੇ ਮੈਨੂੰ ਨਾ ਪਤਾ ਨਹੀਂ ਕੀ ਗੱਲ, ਮੈਨੂੰ ਚੈਨ ਜਿਹਾ, ਜਿਵੇਂ ਕਹੋ ਨਾ ਵੀ ਮੈਨੂੰ ਚੈਨ ਨਹੀਂ ਆਣ ਡਿਆ ਆਪਣੇ ਆਪ ਨੂੰ। ਮੇਰਾ ਮਨ ਜਿਹੜਾ ਨਾ ਖਲੋਂਦਾ ਨਹੀਂ ਪਿਆ, ਆਪਣੇ ਆਪ ਨੂੰ ਕਈ ਵਾਰ ਨਾ ਅੰਦਰੋਂ ਜਿਵੇਂ ਆਵਾਜ਼ ਆ ਰਹੀ ਵੀ ਯਾਰ ਇਹ ਕੋਈ ਹਰਕਤ ਹੋਈ ਮੇਰੇ ਨਾਲ।
ਆਵਾਜ਼ ਆਉਂਦੀ ਹੈ।
ਅੱਛਾ, ਇੰਨਾ ਗਾਹਕ ਆਂਦਾ, ਕਦੀ ਅੱਜ ਤੱਕ ਆਪਾਂ ਕੈਮਰਾ ਚੈੱਕ ਹੀ ਨਹੀਂ ਕੀਤਾ। ਤੇ ਮੈਂ ਨਾ ਕੱਲ੍ਹ ਕੈਮਰਾ ਚੈੱਕ ਕਰਨ ਲੱਗਾ, ਮੁੰਡਾ ਮੈਨੂੰ ਕਹਿੰਦਾ, "ਅੰਕਲ ਰਹਿਣ ਦਿਓ, ਕੈਮਰਾ ਕੀ ਚੈੱਕ ਕਰਨਾ?" ਮੈਂ, "ਨਹੀਂ ਬੇਟਾ, ਮੈਨੂੰ ਥੋੜ੍ਹਾ ਨਾ ਸ਼ੱਕ ਜਿਹਾ ਪੈਣ ਡਿਆ," ਕਿਉਂਕਿ ਮੈਂ ਮੋਰ ਪੰਖੀਏ ਸੂਟ ਸੁੱਟੇ ਇੱਥੇ, ਤਿੰਨ ਸੂਟ ਦਿਖਣ ਡੇ ਇੱਥੇ ਇੱਕ। ਤੇ ਮੈਂ ਕੈਮਰਾ ਜਦੋਂ ਔਨ ਕੀਤਾ ਤੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਇੱਕ ਸੂਟ ਉਹਨੇ ਪਾਇਆ, ਹਜੇ ਇੰਨੀ ਗੱਲ ਕਰਨ ਡਿਆ ਤੇ ਦੂਜਾ ਉਹਨੇ ਫਿਰ ਚੁੱਕ ਕੇ ਪਾ ਲਿਆ। ਤੇ ਪਰ ਮੈਨੂੰ ਨਹੀਂ ਪਤਾ ਲੱਗਾ ਮੈਂ ਕਿਹੜੇ ਵੇਲੇ ਦੁਕਾਨ ਛੱਡ ਕੇ ਤੇ ਮੋਟਰਸਾਈਕਲ ਲੈ ਕੇ ਭੱਜ ਗਿਆ ਮਗਰ। ਪਰ ਮੈਂ ਬਹੁਤ ਜ਼ਿਆਦਾ ਉਹਨਾਂ ਨੂੰ ਲੱਭਿਆ, ਪਰ ਉਹ ਮੈਨੂੰ ਜਨਾਨੀਆਂ ਨਹੀਂ ਦਿਖੀਆਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਦੱਸਿਆ ਭਾਟੀ ਸਾਹਿਬ ਨੇ ਵੀ ਉਹ ਜਨਾਨੀਆਂ ਹੱਥਾਂ ਤੇ ਹੱਥ ਮਾਰ ਕੇ ਸੂਟ ਲੈ ਗਈਆਂ। ਜਿਵੇਂ ਦੱਸਿਆ ਭਾਟੀ ਸਾਹਿਬ ਨੇ ਵੀ ਉਹਨਾਂ ਦੀ ਵੀ ਤੀਸਰੀ ਅੱਖ ਆ, ਉਹ ਬੜੇ ਧਿਆਨ ਦੇ ਨਾਲ ਨਿਗਾਹ ਨਾਲ ਕੰਮ ਕਰਦੇ ਨੇ, ਹਰ ਕਿਸੇ ਨੂੰ ਉਹ ਲੋਕਾਂ ਦੀ ਅੱਖ ਪੜ੍ਹ ਲੈਂਦੇ ਨੇ। ਪਰ ਮੈਨੂੰ ਲੱਗਦਾ ਇਹ ਬੀਬੀਆਂ ਦੀ ਅੱਖ ਨਹੀਂ ਪੜ੍ਹ ਸਕੇ, ਕਿਉਂਕਿ ਇਹ ਬੀਬੀਆਂ ਸ਼ਾਤਰ ਬਹੁਤ ਸੀ। ਤੁਸੀਂ ਦੇਖ ਸਕਦੇ ਹੋ ਕਿੰਨੀ ਹੱਥ ਦੀ ਸਫਾਈ ਬੀਬੀਆਂ ਦੀ, CCTV ਕੈਮਰੇ ਲੱਗੇ ਹੋਏ ਨੇ, ਫਿਰ ਵੀ ਉਹਨਾਂ ਨੂੰ ਡਰ ਨਹੀਂ ਰਿਹਾ ਵੀ ਸਾਡੀ ਫੋਟੋ, ਸਾਡੀ ਵੀਡੀਓ ਜਿਹੜੀ ਉਹ ਕੈਦ ਹੋ ਜੂਗੀ CCTV ਕੈਮਰੇ 'ਚ। ਫਿਰ ਵੀ ਜਿਹੜੀ ਉਹਨਾਂ ਨੇ ਚੋਰੀ ਜਿਹੜੀ ਆ ਬੜੀ ਸਾਫ਼ ਸਫਾਈ ਨਾਲ ਕੀਤੀ। ਪਰ ਤੁਸੀਂ ਦੇਖ ਸਕਦੇ ਹੋ, ਕੈਮਰੇ ਦੀ ਅੱਖ ਤੋਂ ਕੋਈ ਨਹੀਂ ਬਚ ਸਕਦਾ। ਇਸ ਕਰਕੇ ਕੈਮਰੇ ਦੀ ਅੱਖ ਵਿੱਚ ਰਿਕਾਰਡ ਹੋ ਗਿਆ ਕਿਸ ਤਰ੍ਹਾਂ ਬੀਬੀ ਜਿਹੜੀ ਆ ਕੱਛੇ ਜਿਹੜੀ ਆਪਣੇ ਸੂਟ ਨੂੰ ਮਾਰਦੀ ਆ। ਤੇ ਅਸੀਂ ਦੇਖਿਆ ਭਾਟੀ ਸਾਹਿਬ, ਖਾਸ ਕਰਕੇ ਉਹਨਾਂ ਬੀਬੀਆਂ ਨੇ ਸੂਟ ਇੱਕੋ ਰੰਗ ਦੇ ਪਾਏ ਹੋਏ ਸੀ। ਅਸੀਂ ਦੇਖਿਆ ਖਾਸ ਕਰਕੇ ਉਹਨਾਂ ਨੇ ਇੱਕੋ ਕਲਰ ਦੇ ਕੱਪੜੇ ਪਾਏ ਸੀ, ਸਿਰ ਵੀ ਢੱਕਿਆ ਹੋਇਆ ਸੀ ਉਹਨਾਂ ਨੇ।
ਮੈਂ ਤੁਹਾਨੂੰ ਦੱਸਣ ਲੱਗਾ ਜੀ, ਥੋੜ੍ਹਾ ਜਿਹਾ ਐਟੀਟਿਊਡ ਉਹਨਾਂ ਦਾ ਕਰਕੇ ਜਿਸ ਤਰ੍ਹਾਂ ਦਾ ਉਹਨਾਂ ਦਾ ਹਿਸਾਬ
ਬਿਲਕੁਲ, ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਉਹਨਾਂ ਨੇ ਰਵੱਈਆ ਵਰਤਾਇਆ ਸੀ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਆਪ ਕਵਰ ਕੀਤਾ ਸੀ, ਸਾਰਾ ਕੀਤਾ
ਆਈਆਂ ਸੀ ਜੀ, ਇਸ ਚੀਜ਼ 'ਚ ਇਸ ਤਰ੍ਹਾਂ ਆਈਆਂ ਸੀ। ਠੀਕ ਹੈ। ਔਰ ਦੇਖੋ, ਸੂਟ ਨੂੰ ਉਹਨਾਂ ਨੇ ਜਦੋਂ ਲਿਆ, ਸੂਟ ਨੂੰ ਇੰਜ ਲਿਫਾਫਾ ਲਾਹ ਕੇ ਤੇ ਸੂਟ ਉਹਨਾਂ ਮੇਰੀ ਅੱਖ ਵੇਖੀ, ਇੱਧਰ ਵੇਖਿਆ, ਉੱਧਰ ਵੇਖਿਆ, ਉਹਨੇ ਨਾਲ ਹੀ ਇੰਜ ਕਰਕੇ ਸੂਟ ਰੱਖ ਲਿਆ ਜੀ, ਇੰਜ ਕਰਕੇ। ਆਹ ਦੇਖੋ।
ਹੈਰਾਨਗੀ ਦੀ ਗੱਲ ਇਹ ਆ ਵੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਭਾਟੀਆ ਸਾਹਿਬ ਕਿਤੇ ਨਾ ਕਿਤੇ ਉਹਨਾਂ ਨੂੰ ਦੇਖ ਨਹੀਂ ਸਕੇ। ਦੇਖੋ, ਜੇ ਮੇਰੇ ਮਨ 'ਚ ਕੋਈ ਕੁਛ ਹੋਈ ਹਰਕਤ, ਅੱਖ ਤੇ ਮੇਰੀ ਤੀਜੀ ਖੁੱਲ੍ਹੀ ਸੀ, ਹਰਕਤ ਹੋਈ ਤੇ ਕੈਮਰਾ ਚੈੱਕ ਕੀਤਾ, ਨਹੀਂ ਤੇ ਕੀ ਪਤਾ ਪਹਿਲਾਂ ਦੁਕਾਨਾਂ ਤੇ ਕੀ ਕੁਝ ਹੁੰਦਾ ਰਿਹਾ ਤੇ ਕੀ ਕੁਝ ਨਹੀਂ ਹੁੰਦਾ ਰਿਹਾ। ਪਰ ਮੈਨੂੰ ਕੱਲ੍ਹ ਉਸ ਟਾਈਮ ਤੇ ਜਿਹੜਾ ਨਾ ਮਹਿਸੂਸ ਹੋਇਆ ਵੀ ਜਿਹੜਾ ਮੇਰੀ ਦੁਕਾਨ ਤੇ ਕੁਛ ਨਾ ਕੁਛ ਜਿਹੜੀ ਨਾ ਹਿਲਜੁਲ ਹੋ ਗਈ ਹੈ। ਹੈਰਾਨਗੀ ਦੀ ਗੱਲ ਇਹ ਵੀ ਮੈਨੂੰ ਸਭ ਤੋਂ ਵੱਡਾ ਦੁੱਖ, ਤੁਹਾਨੂੰ ਕੀ ਕਹਿ ਰਿਹਾ, ਮੈਨੂੰ ਸਭ ਤੋਂ ਵੱਡਾ, ਮੈਨੂੰ ਸੂਟਾਂ ਦਾ ਦੁੱਖ ਨਹੀਂ ਆ, ਇਹਨਾਂ ਲੋਕਾਂ ਨੂੰ ਦਾਨ ਪੁੰਨ ਕਰੀਦਾ, ਚਲੋ ਪਰਮਾਤਮਾ ਨੇ, ਗੁਰੂ ਰਾਮਦਾਸ ਜੀ ਨੇ ਸਾਨੂੰ ਦਾਲ ਫੁਲਕੇ ਜੋਗਾ ਕਰਤਾ। ਕੋਈ ਟਾਈਮ ਸੀ, ਮੈਂ ਵੀ ਤੁਹਾਨੂੰ ਪਤਾ ਮੈਂ ਰੇਹੜੀ ਦੇ ਉੱਤੇ ਬਰਫਾਂ ਵੇਚਦਾ ਰਿਹਾ, ਸਬਜ਼ੀ ਮੈਂ ਵੇਚੀ, ਅਖਬਾਰਾਂ ਮੈਂ ਵੇਚੀਆਂ, ਮੈਂ ਬੜੇ ਕੰਮ ਕੀਤੇ ਆ। ਮੈਨੂੰ ਕੈਮਰੇ 'ਚ ਕਹਿਣ ਲੱਗਿਆ ਸੰਕੋਚ ਨਹੀਂ ਆਂਦਾ, ਲੋਕੀ ਸ਼ਰਮ ਕਰਦੇ ਆ ਕੈਮਰੇ ਅੱਗੇ ਆ ਕੇ ਕਹਿਣ ਲੱਗਿਆ। ਅਖਬਾਰ ਤੱਕ ਮੈਂ ਵੇਚੀ ਜੀ। ਤੇ ਮੈਨੂੰ ਅੱਜ ਗੁਰੂ ਰਾਮਦਾਸ ਜੀ ਨੇ ਦੇ ਦਿੱਤਾ ਕੁਛ, ਤੇ ਜੇ ਮੈਂ ਇਹਦੇ ਵਿੱਚੋਂ 2, 4, 5% ਜੇ ਮੈਂ ਕੱਢ ਦਿੰਦਾ ਨਾ ਦਾਨ ਪੁੰਨ, ਤੇ ਪਰਮਾਤਮਾ ਦੀ ਕਿਰਪਾ ਹੀ ਹੈ ਜਿਹੜਾ ਅੱਜ ਮੈਂ ਇੱਥੇ ਬੈਠਾ ਹੋਇਆ, ਠੀਕ ਹੈ ਨਾ? ਤੇ ਵੇਖੋ, ਮੈਨੂੰ ਇਸ ਗੱਲ ਦਾ ਦੁੱਖ ਆਇਆ ਵੀ ਉਹ ਜਿਹੜੀ ਪਰਲੀ ਬੀਬੀ ਜਿਹੜੀ ਕਵਰ ਅਪ ਕਰਨ ਡਈ, ਉਹ ਅੰਮ੍ਰਿਤਧਾਰੀ ਬੀਬੀ ਸੀ। ਪਰਮਾਤਮਾ ਦੇ ਨਾਂ ਤੇ ਇਹੋ ਜਿਹੀਆਂ ਬੀਬੀਆਂ ਮੈਂ ਤੇ ਕਹਿੰਦਾ ਵੀ ਕਲੰਕ ਹੈਗੀਆਂ। ਮੈਨੂੰ ਇਨਸਾਫ ਮਿਲਣਾ, ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ, ਮੈਨੂੰ ਇਨਸਾਫ ਮਿਲਣਾ। ਮੇਰੇ ਕੋਲ ਨਾ ਇਨਸਾਫ ਮਿਲਿਆ ਤੇ ਮਹਾਰਾਜ ਕੋਲੋਂ ਇਨਸਾਫ ਮਿਲਣਾ, ਜਿਹੜਾ ਅੰਮ੍ਰਿਤ ਛਕ ਕੇ ਗਾਤਰਾ ਪਾ ਕੇ ਉਹਨੇ ਇਹ ਕੰਮ ਕੀਤਾ ਜਾਂ ਕਰਾਇਆ। ਦੇਖੋ, ਭਾਈਵਾਲ ਤੇ ਉਹ ਬਰਾਬਰ ਦੀ ਹੈ।
ਪਰ ਕੀ ਲੱਗਦਾ ਜਿਹਨੇ ਅੰਮ੍ਰਿਤ ਛਕਿਆ ਵਾ, ਅਸੀਂ ਦੇਖਿਆ ਵੀਡੀਓ ਵਿੱਚ ਬੀਬੀ ਨੇ ਸਿਰ ਕਵਰ ਕੀਤਾ, ਪਟਕੀ ਸਾਹਿਬ, ਪਟਕੀ ਬੰਨ੍ਹੀ ਹੋਈ ਸਿਰ ਤੇ, ਕੀ ਲੱਗਦਾ ਲੋਕਾਂ ਦਾ ਵਿਸ਼ਵਾਸ ਬਣਿਆ ਹੁੰਦਾ ਵੀ ਯਾਰ ਇਹ ਅੰਮ੍ਰਿਤਧਾਰੀ ਨੇ, ਇਹ ਸਿੱਖੀ ਨੇ, ਇਸ ਕਰਕੇ ਰੱਬ ਦੇ ਨਾਮ ਬਹੁਤ ਲੈਂਦੇ ਹੋਣਗੇ। ਪਰ ਜਦੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰਦੇ ਨੇ, ਕਿਤੇ ਨਾ ਕਿਤੇ ਕਿਹੜੇ ਮਨ 'ਚ ਝੰਜੋਟਿਆ ਵੀ ਜਾਂਦਾ, ਕਿਤੇ ਵਿਸ਼ਵਾਸ ਚੁੱਕਿਆ ਵੀ ਜਾਂਦਾ ਇਸ ਚੀਜ਼ ਨੂੰ ਲੈ ਕੇ ਕਿਤੇ।
ਹਰਜੀਤ ਜੀ, ਇੱਥੇ ਆ ਕੇ ਨਾ ਸਾਡੀ ਆਸਥਾ ਨੂੰ ਨਾ ਠੇਸ ਲੱਗਦੀ। ਬਿਲਕੁਲ। ਗੁਰੂ ਮਹਾਰਾਜ ਵੱਲੋਂ ਜਦੋਂ ਆਪਾਂ ਬਾਣਾ ਪਾਉਂਦੇ ਹਾਂ ਨਾ, ਬਹੁਤ ਕੁਛ ਹਦਾਇਤਾਂ ਦਿੱਤੀਆਂ ਜਾਂਦੀਆਂ। ਉਹ ਕਹਿੰਦੇ ਵੀ ਊੜਾ ਤੇ ਜੂੜਾ ਸਾਂਭਣ ਦੀ ਲੋੜ ਏ। ਨਾ ਇਹਨੇ ਬੀਬੀ ਨੇ ਊੜਾ ਸਾਂਭਿਆ ਤੇ ਨਾ ਇਹਨੇ ਜੂੜਾ ਸਾਂਭਿਆ। ਇਹ ਜਿਹੜਾ ਸੂਟ ਲੈ ਗਈ ਨਾ, ਇਹ ਕੀ ਪਤਾ ਕਿੰਨੀ ਕੁ ਵੱਡੀ ਪਾਪਾਂ ਦੀ ਜਿਹੜੀ ਭਾਗਣ ਬਣ ਗਈ ਹੈ।
ਮੈਨੂੰ ਇਸ ਵੀ ਕਿਹਾ ਕੀ ਸੀ ਬੀਬੀ ਨੇ ਕਿ ਵੀ ਕਿਹਨੂੰ ਸੂਟ ਦੇਣਾ ਵਾ, ਤਿਉਹਾਰ ਕਿਹੜਾ ਆ ਰਿਹਾ ਵਾ, ਤੇ ਕੀ ਕਹਿੰਦੀ ਵਧੀਆ ਤੋਂ ਵਧੀਆ ਸੂਟ ਕਿੰਨੇ ਵਾਲਾ ਦਿਖਾਓ, ਇਹ ਕੀ ਕਹਿੰਦੀ ਸੀ ਬੀਬੀ ਆ ਕੇ?
ਉਹਨਾਂ ਨੇ ਮੈਨੂੰ, ਮੈਂ ਤੁਹਾਨੂੰ ਦੱਸਿਆ ਵੀ ਮੇਰਾ 95-96% ਗਾਹਕ ਜਿਹੜਾ ਨਾ ਮੇਰਾ ਆਲਮੋਸਟ ਫੇਸ ਟੂ ਫੇਸ ਵਾਕਫ ਏ। ਉਹ ਬੀਬੀਆਂ ਕੱਲ੍ਹ ਓਪਰੀਆਂ ਸੀ, ਮੈਂ ਤੁਹਾਨੂੰ ਦੱਸਣ ਡਿਆ, ਆਂਦਿਆਂ ਉਹਨਾਂ ਰੱਖੜੀ ਦੇ ਤਿਉਹਾਰ ਕਰਕੇ ਆਪਣੀ ਬੇਟੀ ਦੇ ਸੂਟ ਵਾਸਤੇ ਮੰਗ ਕੀਤੀ ਵੀ ਮੈਂ ਆਪਾਂ ਬੇਟੀ ਨੂੰ ਦੇਣਾ ਸੂਟ। ਤੇ ਮੈਨੂੰ ਨੈਚੁਰਲੀ ਇਹ ਰੱਖੜੀ ਕਰਕੇ ਗਾਹਕ, ਜੇ ਸਾਡੇ ਕੋਲ 95-96% ਜਿਹੜਾ ਵਾਕਫ ਆ ਰਿਹਾ ਤੇ 4-5% ਗਾਹਕ ਓਪਰਾ ਵੀ ਆ ਰਿਹਾ। ਬਿਲਕੁਲ। ਤੇ ਗੁਰੂ ਰਾਮਦਾਸ ਜੀ ਦੀ ਇਹ ਕਿਰਪਾ ਵੀ ਦੁਕਾਨ ਵੀ ਫੇਮਸ ਹੈ ਤੁਹਾਡੇ ਭਰਾ ਦੀ, ਤੇ ਚਾਰ ਚੁਫੇਰਿਓਂ ਗਾਹਕ ਵੀ ਆਂਦਾ, ਤੇ ਹੋ ਸਕਦਾ ਮੈਂ ਕਿਹਾ ਬਾਹਰੋਂ ਕੋਈ ਪੁੱਛ ਗਿੱਛ ਕੇ ਕੋਈ ਗਾਹਕ ਆ ਗਿਆ ਹੋਵੇ। ਪਰ ਮੈਨੂੰ ਨਹੀਂ ਸੀ ਪਤਾ ਵੀ ਉਹ ਮੈਨੂੰ ਹੀ ਟਾਂਕਾ ਲਾਣ ਆ ਗਈਆਂ।
2700 ਰੁਪਏ ਦੇ ਦੋ ਸੂਟ ਕੱਢੇ, 2000 ਰੁਪਇਆ ਮੈਨੂੰ ਕਹਿੰਦੀਆਂ ਲਾ ਲੈ, ਮੈਂ ਰੁਪਈਆ ਨਹੀਂ ਘੱਟ ਲੈਂਦਾ। ਮੈਂ ਸੂਟ ਚੁੱਕ ਕੇ ਪਰੇ ਸੁੱਟੇ। ਮੈਂ ਕਿਹਾ, "ਭੈਣ ਜੀ, ਪਹਿਲੀ ਵਾਰੀ ਆਏ ਹੋ?" ਕਹਿੰਦੇ, "ਆਹੋ, ਪਹਿਲੀ ਵਾਰੀ ਆਏ ਆ।" ਜੇ ਕਿਤੇ ਮਾੜੀ ਮੋਟੀ ਵੀ ਹਰਕਤ, ਮੈਨੂੰ ਕਿਤੇ ਮਾੜੀ ਮੋਟੀ ਵੀ ਹਰਕਤ ਦਿਖ ਜਾਂਦੀ ਤੇ ਤੁਹਾਨੂੰ ਪਤਾ ਮੈਂ ਥੋੜ੍ਹਾ ਜਾਣ ਦੇਣਾ ਸੀ।
ਪਰ ਅਸੀਂ ਦੇਖਿਆ ਬੰਟੀ ਭਾਜੀ, ਇੱਕ ਪਹਿਲਾ ਮਾਮਲਾ ਨਹੀਂ ਅਸੀਂ ਦੇਖਿਆ ਭਾਟੀਆ ਸਾਹਿਬ, ਇਸ ਤਰ੍ਹਾਂ ਦੇ ਮਾਮਲੇ ਆਏ ਦੇਖਣ ਨੂੰ ਮਿਲਦੇ ਨੇ। ਬੀਬੀਆਂ ਆਉਂਦੀਆਂ, ਖਾਸ ਕਰਕੇ ਉਹ ਇਲਾਕਾ ਚ ਆਉਂਦੀਆਂ ਨੇ, ਪੂਰਾ ਸ਼ਹਿਰ ਛੱਡ ਕੇ ਜਿੱਥੇ ਇਲਾਕਾ ਅੰਦਰੂਨੀ ਸ਼ਹਿਰ ਹੋਵੇ, ਅੰਦਰੂਨੀ ਇਲਾਕਾ ਹੋਵੇ, ਉਹ ਚ ਆਉਂਦੀਆਂ ਨੇ। ਕੀ ਲੱਗਦਾ ਨਹੀਂ ਇਹ ਕਿਤੇ ਉਹਨਾਂ ਨੇ ਵੀ ਇਹੋ ਗੇਮਸ ਖੇਡੀ ਆ ਵੀ ਅਸੀਂ ਸਾਰਾ ਸ਼ਹਿਰ ਛੱਡ ਕੇ ਅੰਦਰੂਨੀ ਸ਼ਹਿਰ ਜਾਂਦੇ ਆ, ਜਿੱਥੇ ਸਾਡਾ ਕੋਈ ਵਾਕਫ ਨਾ ਹੋਵੇ, ਜਿੱਥੇ ਸਾਨੂੰ ਕੋਈ ਪਛਾਣਦਾ ਨਾ ਹੋਵੇ? ਪਰ ਕੀ ਲੱਗਦਾ ਨਹੀਂ ਇਹ ਚੀਜ਼ਾਂ ਜਿਹੜੀਆਂ ਵਾ ਗਰੋਹ ਹੋ ਸਕਦਾ ਵਾ, ਜਿਹਦੇ ਕਿੰਨੇ ਲੰਬੇ ਸਮੇਂ ਤੋਂ ਇਹ ਕੰਮ ਕਰਦੀ ਆ ਰਹੀਆਂ ਨੇ?
ਕਈ ਵਾਰ ਨਾ ਆਪਾਂ ਵੇਖਦੇ ਹੁੰਦੇ ਆ ਵੀ ਲੋਕਾਂ ਦੀ ਲਾਟਰੀ ਨਿਕਲਦੀ ਵੇਖਦੇ ਆ ਵੀ ਯਾਰ ਇਹਦੀ ਲਾਟਰੀ ਨਿਕਲ ਆਈ ਅੱਜ, ਫਲਾਣੇ ਦੀ ਲਾਟਰੀ ਨਿਕਲ ਆਈ, ਫਲਾਣੇ ਦੀ ਲਾਟਰੀ ਨਿਕਲ ਆਈ, ਮੇਰੀ ਕਦੋਂ ਨਿਕਲੂ? ਹੁੰਦਾ ਨਾ ਕਈ ਵਾਰੀ। ਉਹ ਇਸ ਤਰ੍ਹਾਂ ਹੀ ਉਹ ਹਿਸਾਬ ਹੋਇਆ ਵੀ ਮੈਂ ਫਲਾਣੇ ਦੀਆਂ ਚੋਰੀਆਂ ਵੇਂਹਦਾ ਰਿਹਾ, ਫਲਾਣੇ ਦੀਆਂ ਚੋਰੀਆਂ ਵੇਂਹਦਾ ਰਿਹਾ, ਫਲਾਣੇ ਦੀਆਂ ਚੋਰੀਆਂ ਵੇਂਹਦਾ ਰਿਹਾ ਤੇ ਅੱਜ ਮੇਰੀ ਚੋਰੀ ਹੋ ਗਈ ਹੈ। ਉਹ ਮਗੀ ਮੈਂ ਲੋਕਾਂ ਨੂੰ ਕਹਿੰਦਾ ਹੁੰਦਾ ਵੀ ਯਾਰ ਤੁਸੀਂ ਅੰਨ੍ਹੇ ਹੋ, ਤੁਹਾਨੂੰ ਸਮਝ ਨਹੀਂ ਲੱਗਦੀ, ਤੁਸੀਂ ਕਿਸ ਤਰ੍ਹਾਂ ਦੇ ਕੰਮ ਕਰਦੇ ਹੋ, ਤੁਹਾਡੀ ਦੁਕਾਨ ਤੋਂ ਸੂਟ ਕਿਵੇਂ ਚੁੱਕ ਕੇ ਲੈ ਗਏ? ਪਰ ਅੱਜ ਮੈਨੂੰ ਪਤਾ ਲੱਗਾ ਵੀ ਉਹ ਮੈਨੂੰ ਵੀ ਅੰਨ੍ਹਾ ਬਣਾ ਗਈਆਂ। ਕਿਸ ਤਰ੍ਹਾਂ ਸੂਟ ਉਹਨਾਂ ਚੁੱਕਿਆ, ਕਿਸ ਤਰ੍ਹਾਂ ਉਹਨਾਂ ਨੇ ਕੈਪਚਰ ਕੀਤਾ, ਕਿਸ ਤਰ੍ਹਾਂ ਉਹਨੇ, ਪਿਛਲਾ ਜਿਵੇਂ ਆਰਮੀ 'ਚ ਬੰਦਾ ਜਾਂਦਾ ਨਾ, ਕੋਈ ਲੜਾਈ ਲੜਦਾ ਤੇ ਪਿਛਲਾ ਨੂੰ ਸਮਾਨ ਕਵਰ ਕਰਦਾ, ਫੜਾਉਂਦਾ, ਉਹ ਬੀਬੀ ਦਾ ਵੀ ਉਹ ਕੰਮ ਸੀ। ਜਿਹੜੀ ਅੰਮ੍ਰਿਤਧਾਰੀ ਬੀਬੀ ਸੀ, ਉਹਨੂੰ ਕਵਰ ਕਰਨ ਡਈ ਸੀ, ਉਹਨੂੰ ਸਪੇਸ ਦੇਣ ਡਈ ਸੀ, ਉਹਨੂੰ ਸਿਗਨਲ ਦੇਣ ਡਈ ਸੀ, ਉਹਨੂੰ ਕਹਿੰਦੀ ਸੀ, "ਸੂਟ ਚੁੱਕ ਲੈ, ਕੋਈ ਗੱਲ ਨਹੀਂ, ਭਾਈ ਦਾ ਧਿਆਨ ਪਰੇ ਨੂੰ ਹੈ, ਚੁੱਕ ਚੁੱਕ।" ਮੈਂ ਕਿ ਮੈਨੂੰ ਇਹ ਚੀਜ਼ਾਂ ਕੱਲ੍ਹ ਜਿਹੜੀਆਂ ਨਾ ਅਹਿਸਾਸ ਹੋਈਆਂ, ਸੂਟਾਂ ਸਾਟਾਂ ਨੂੰ ਮਾਰੋ ਗੋਲੀ, ਚਲੋ ਸੂਟ ਸਾਟ ਇੱਕ ਦੋ ਲੈ ਗਈਆਂ, ਉਹ ਤੇ ਉਹਨਾਂ ਦਾ ਕੋਈ ਲੈਣ ਦੇਣ ਹੋਏਗਾ। ਮੈਂ ਸੋਚਾਂਗਾ ਕੋਈ ਰੱਖੜੀ ਵਾਲੀਆਂ ਦੋ ਭੈਣਾਂ ਆ ਗਈਆਂ ਸੀ ਦੁਕਾਨ ਤੇ, ਤੇ ਰੱਖੜੀ ਲੈ ਗਈਆਂ। ਮੈਨੂੰ ਉਸ ਚੀਜ਼ ਦਾ ਨਹੀਂ ਹੈਗਾ ਦੁੱਖ, ਇਸ ਚੀਜ਼ ਦਾ, ਉਹ ਯਾਰ ਮੋਹਤਬਰ ਹੋਣ ਦੇ ਨਾਤੇ ਤੇਰੇ ਨਾਲ ਹੋ ਗਿਆ ਕੰਮ।
ਮੈਨੂੰ ਇਸ ਵੀ ਕੱਲ੍ਹ ਦੇ ਫੋਨ ਕਿੰਨੇ ਕੁ ਆ ਰਹੇ ਨੇ, ਲੋਕਾਂ ਨੂੰ ਵਿਸ਼ਵਾਸ ਆ ਰਿਹਾ ਵੀ ਵਾਕਈ ਜਿਵੇਂ ਤੁਸੀਂ ਪੋਸਟ ਪਾਈ ਹੈ ਫੇਸਬੁੱਕ ਤੇ, ਮੈਨੂੰ ਲੱਗਦਾ ਜੇਕਰ ਸੀਸੀਟੀਵੀ ਨਾ ਹੁੰਦੀ ਤੇ ਸ਼ਾਇਦ ਤੁਸੀਂ ਇਕੱਲੀ ਪੋਸਟ ਲਿਖ ਕੇ ਪਾ ਦਿੰਦੇ, ਮੈਨੂੰ ਲੱਗਦਾ ਲੋਕਾਂ ਯਕੀਨ ਨਹੀਂ ਸੀ ਕਰਨਾ ਵੀ ਯਾਰ ਭਾਟੀਆ ਝੂਠ ਬੋਲਦਾ ਚੀਜ਼ ਨੂੰ।
ਮੈਂ ਤੁਹਾਨੂੰ ਨਾ ਕੀ ਦੱਸਾਂ, ਮੈਨੂੰ ਆ ਮੈਂ ਗੱਲ ਕਰਨੀ ਆ, ਕਈ ਵਾਰ ਇਮੋਸ਼ਨਲ ਹੁੰਦਾ, ਕਈ ਵਾਰ ਮੈਨੂੰ ਹਾਸਾ ਆਉਂਦਾ ਵੀ ਯਾਰ ਮੇਰੇ ਦੋਸਤ ਮੈਨੂੰ ਕਹਿਣ ਡੇ, "ਭਾਟੀਆ ਤੇਰੇ ਨਾਲ, ਉਹ ਤੇਰੇ ਨਾਲ।" ਮੈਨੂੰ ਕਮੈਂਟ ਆ ਰਹੇ ਆ, ਥੱਲੇ ਵੇਖਿਓ ਮੇਰੇ ਫੇਸਬੁੱਕ ਦੇ ਉੱਤੇ ਕਮੈਂਟ ਆ ਰਹੇ ਆ, "ਭਾਟੀਆ ਸਾਹਿਬ, ਤੁਹਾਡੀ ਦੁਕਾਨ ਤੇ ਚੋਰੀ, ਹੱਦ ਹੋ ਗਈ ਯਾਰ।" ਮੈਨੂੰ ਇਹ ਪਤਾ ਵੀ ਜੇ ਮੇਰਾ ਕੈਮਰਾ ਨਾ ਨਾ ਹੁੰਦਾ ਤੇ ਮੇਰੇ ਸੱਜਣਾ, ਮਿੱਤਰਾਂ, ਦੋਸਤਾਂ ਨੇ, ਮੈਂ ਤਾਂ ਰਾਤ 1 ਵਜੇ ਤੱਕ ਸੁੱਤਾ ਨਹੀਂ, ਮੇਰੇ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਰਹੇ ਆ, ਦੂਰੋਂ ਦੂਰੋਂ ਫੋਨ ਆਉਣ ਡੇ ਆ। ਬਟ ਇਹ ਆ ਵੀ ਜਿਸ ਤਰ੍ਹਾਂ ਤੁਹਾਡੇ ਮਾਧਿਅਮ ਨਾਲ ਜਿੰਨਾ ਤੁਹਾਡਾ ਫਾਲੋਅਰ ਹੈ, ਮੈਨੂੰ ਇੰਨਾ ਪਤਾ ਕਿਸੇ ਨਾ ਕਿਸੇ ਚਾਚੇ, ਤਾਏ, ਭੂਆ, ਫੁੱਫੜ, ਮਾਮੇ ਕੋਲ। ਮੈਂ ਇਹ ਵੀ ਤੁਹਾਡੇ ਮਾਧਿਅਮ ਨਾਲ ਗੱਲ ਕਹਿਣਾ ਚਾਹੁੰਦਾ ਵੀ ਜੇ ਕਿਸੇ ਚਾਚੇ, ਤਾਏ, ਭੂਆ, ਫੁੱਫੜ, ਮਾਮੇ ਕੋਲ ਜੇ ਕਿਤੇ ਵੀਡੀਓ ਜਾਂਦੀ ਏ, ਜੇ ਉਹ ਕਹੇਗਾ ਨਾ ਵੀ ਮੇਰਾ ਨਾਂ ਵਿੱਚ ਨਾ ਆਵੇ, ਤੇ ਆਪਾਂ ਉਹਦਾ ਨਾਂ ਵੀ ਨਹੀਂ ਲਵਾਂਗੇ। ਬਸ ਸਾਨੂੰ ਇਹ ਹੈ ਵੀ ਉਹ ਦੱਸ ਦੇਵੇ ਵੀ ਫਲਾਣੀ ਫਲਾਣੀ ਜਨਾਨੀ ਏ, ਆਪਣਾ ਜੋ ਬਣਦਾ ਆ ਕੇ ਪਹਿਲਾਂ ਇਨਾਮ ਲੈ ਜੇ, ਬਾਅਦ ਚ ਆਪਾਂ ਉਹ ਘਰ ਕਵਰ ਕਰਾਂਗੇ।
ਬਿਲਕੁਲ, ਤੁਸੀਂ ਇਨਾਮ ਦੀ ਗੱਲ ਕੀਤੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੁਸੀਂ ਫੇਸਬੁੱਕ ਤੇ ਆਪਣੀ ਤੇ ਪਾਇਆ ਵੀ 5000 ਰੁਪਏ ਇਨਾਮ ਦਿੱਤਾ ਜਾਊਗਾ। ਵਾਕਈ 5000 ਇੱਕ ਜਾਂ ਹੁਣ ਇਨਾਮ ਜਿਹੜਾ ਵਧਾ ਦਿੱਤਾ ਜਾਊਗਾ?
ਮੈਂ ਹਰਜੀਤ ਜੀ ਤੁਹਾਨੂੰ ਨੋ ਡਾਊਟ ਮੈਂ 5000 ਰੁਪਏ ਦਾ ਇਨਾਮ ਕਿਹਾ ਸੀ, 5000 ਦਾ ਹੀ ਇਨਾਮ ਕਿਹਾ ਸੀ। ਪਰ ਜਦੋਂ ਤੁਸੀਂ ਕੱਲ੍ਹ ਕੈਮਰੇ ਵਾਲੇ, ਜਦੋਂ ਪੱਤਰਕਾਰ ਵੀਰ ਆਪਣੇ ਆਪ ਮੇਰੇ ਵੱਲ ਆਉਣ ਲੱਗ ਪਏ ਨਾ, ਤੇ ਮੈਨੂੰ ਇਹ ਲੱਗਾ ਵੀ ਭਾਟੀਆ ਤੂੰ ਵੀ ਕਿਤੇ ਨਾ ਕਿਤੇ ਖਲੋਤਾ, ਚਾਰ ਭਰਾ ਤੈਨੂੰ ਜਾਣਦੇ ਆ। ਮੈਂ 5000 ਨੂੰ, ਮੇਰੇ ਸੂਟ 2500 ਦੇ ਆ, ਇਨਾਮ 5000 ਏ, ਪਰ ਜਿਹੜਾ ਕੋਈ ਕਵਰ ਅਪ ਕਰੇਗਾ, ਮੈਂ 5 ਦਾ ਉਹਨੂੰ 10,000 ਰੁਪਏ ਇਨਾਮ ਦੇਵਾਂਗਾ। ਮੈਂ ਤੁਹਾਨੂੰ ਇਹ ਕਹਿਣ ਡਿਆ, ਮੈਨੂੰ ਉਹ ਜਨਾਨੀਆਂ ਚਾਹੀਦੀਆਂ, ਮੈਨੂੰ ਉਹ ਸੂਟ ਚਾਹੀਦੇ ਆ, ਔਰ ਮੈਂ ਉਹਨਾਂ ਨੂੰ ਇਹ ਵੇਖਣਾ ਚਾਹੁੰਦਾ ਵੀ ਉਹਨਾਂ ਕਿੰਨਿਆਂ ਕੁ ਲੋਕਾਂ ਨਾਲ ਅੱਗੇ ਕਾਂਡ ਕੀਤੇ ਹੋਏ ਆ।
ਮੈਨੂੰ ਦੱਸੋ ਵੀ ਤੁਸੀਂ ਕੱਪੜੇ ਦਾ ਕੰਮ ਕਰਦੇ ਹੋ, ਤੁਹਾਨੂੰ ਕਦੀ ਕੋਈ ਤੁਹਾਡੇ ਜਿਵੇਂ ਫਰੈਂਡ ਸਰਕਲ ਜਾਂ ਖਾਸ ਕਰਕੇ ਕੱਪੜੇ ਵਾਲੇ ਨੇ, ਉਹਨਾਂ ਦੇ ਕਦੀ ਫੋਨ ਆਏ ਨੇ ਯਾਰ ਵੀ ਬੀਬੀਆਂ ਸਾਡੇ ਕੋਲ ਸ਼ਾਇਦ ਇਸ ਤਰ੍ਹਾਂ ਕਰਕੇ ਗਈਆਂ ਨੇ, ਕੋਈ ਵਾਰਦਾਤ ਇਸ ਤਰ੍ਹਾਂ ਪਹਿਲੀਆਂ ਹੋਈਆਂ ਅੰਜਾਮ ਆਈਆਂ, ਕਿੰਨੇ ਕੁ ਫੋਨ ਆਏ ਨੇ ਵੀ ਸਹੀ ਸਾਡੇ ਨਾਲ ਵੀ ਆਹ ਕੰਮ ਹੋ ਗਏ ਨੇ, ਸਾਡੇ ਨਾਲ ਇਸ ਤਰ੍ਹਾਂ ਹੋ ਗਿਆ, ਕੁਛ ਤਰ੍ਹਾਂ ਦੀਆਂ ਫੋਨ ਆਏ ਤੁਹਾਨੂੰ ਪਹਿਲਾਂ ਕੋਈ ਕਿਸੇ ਦਾ?
ਨਹੀਂ, ਫੋਨ ਮੈਨੂੰ ਨਹੀਂ ਆਏ, ਪਰ ਮੈਂ ਦੋ ਚਾਰ ਦੁਕਾਨਾਂ ਇਹੋ ਜਿਹੀਆਂ ਜਿਨ੍ਹਾਂ ਦੁਕਾਨਾਂ ਤੇ ਆਪ ਇਸ ਚੀਜ਼ ਨੂੰ ਅਫਸੋਸ ਕਰਨ ਗਿਆ, ਜਾਂ ਸਮਝ ਲਓ ਵੀ ਜਿਵੇਂ ਸੱਜਣ ਮਿੱਤਰ ਏ, ਉਹਨਾਂ ਦੀ ਦੁਕਾਨਾਂ ਤੋਂ ਲੰਘੀ ਦਾ ਤੇ ਉਹ ਕਹਿੰਦੇ, "ਭਾਜੀ, ਕੋਈ ਇਸ ਤਰ੍ਹਾਂ ਦਾ ਕੋਈ ਸਿਸਟਮ।" ਇੱਕ ਗੋਪਾਲ ਨਗਰ ਤੋਂ ਸਰਦਾਰ ਜੀ, ਉਹ ਮੇਰੇ ਕੋਲ ਆਏ ਸੀ ਸਪੈਸ਼ਲ ਵੀ ਭਾਜੀ, ਆਹ ਕੋਈ ਦੋ ਲੇਡੀਜ਼ ਦੇਖੀਆਂ, ਸਾਡੀ ਦੁਕਾਨ ਤੋਂ ਰੈਡੀਮੇਡ ਮਾਲ ਚੁੱਕਿਆ ਗਿਆ। ਇਹ ਗੱਲ 2-2.5 ਸਾਲ ਪੁਰਾਣੀ ਹੈ। ਮੈਂ ਕਿ ਲੋਕ ਆਏ ਆ, ਮੈਂ ਨਹੀਂ ਕਿਸੇ ਕੋਲ ਗਿਆ ਜਾਂ ਮੈਨੂੰ ਕਿਸੇ ਦਾ ਫੋਨ ਨਹੀਂ ਆਇਆ, ਮੈਂ ਤੁਹਾਨੂੰ ਐਵੇਂ ਕਹਾਂ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ, ਭਾਟੀ ਸਾਹਿਬ ਬਹੁਤ ਮਸ਼ਹੂਰ ਨੇ ਆਪਣੇ ਇਲਾਕੇ ਵਿੱਚ, ਇਸ ਕਰਕੇ ਇੱਕ ਵੱਡੇ ਲੀਡਰ ਵੀ ਨੇ ਅਤੇ ਮਿਹਨਤ ਕਰਕੇ ਖਾਂਦੇ ਨੇ। ਤੁਸੀਂ ਦੇਖਿਆ ਨਾ ਭਾਟੀਆ ਕਲਾਥ ਹਾਊਸ ਪਾਇਆ ਵਾ ਅਤੇ ਚੌਥੀ ਪੀੜ੍ਹੀ ਤੋਂ ਕੰਮ ਕਰਦੇ ਆ ਰਹੇ ਨੇ, ਪਰ ਬੀਬੀਆਂ ਨੂੰ ਨਹੀਂ ਸੀ ਪਤਾ ਵੀ ਉਹਨਾਂ ਨੇ ਗਲਤ ਹੱਥ ਪਾ ਲਿਆ, ਗਲਤ ਜਗ੍ਹਾ ਚਲ ਗਏ ਨੇ, ਕਿਉਂਕਿ ਹੁਣ ਉਹਨਾਂ ਨੇ ਖੈਰ ਨਹੀਂ ਖਾਸ ਕਰਕੇ। ਤੇ ਭਾਟੀ ਸਾਹਿਬ ਨੇ ਜਿੱਥੇ ਇਨਾਮ ਰੱਖਿਆ ਸੀ 5000 ਰੁਪਈਆ, ਇਸ ਕਰਕੇ ਹੁਣ ਭਾਟੀ ਸਾਹਿਬ ਨੇ ਇਨਾਮ 10,000 ਰੁਪਏ ਰੱਖ ਦਿੱਤਾ ਗਿਆ ਵਾ। ਖਾਸ ਕਰਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ, ਭਾਈ ਜਿਹੜਾ ਵੀ ਇਸ ਬੀਬੀਆਂ ਬਾਰੇ ਪਤਾ ਦੱਸੂਗਾ, ਐਡਰੈਸ ਦੱਸੂਗਾ, ਉਹਦਾ ਨਾਮ ਜਿਹੜਾ ਗੁਪਤ ਰੱਖਿਆ ਜਾਊਗਾ ਤੇ ਆ ਕੇ 10,000 ਰੁਪਏ ਲੈ ਜਾਓ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ ਵੀ ਇਹ ਮੇਰੀ ਜਗ੍ਹਾ ਦੇ ਉੱਤੇ ਸੱਜੇ ਹੱਥ ਇੱਥੇ ਬੜੇ ਮਹਿੰਗੇ ਸੂਟ ਰੱਖੇ ਗਏ ਨੇ, 2,500 ਤੋਂ 3000 ਰੁਪਏ ਵਾਲੇ ਸੂਟ ਰੱਖੇ ਗਏ ਨੇ। ਇੱਥੋਂ ਭਾਟੀ ਸਾਹਿਬ ਨੇ ਜਿਹੜੇ ਸੂਟ ਨੇ, ਇਹਨਾਂ ਬੀਬੀਆਂ ਨੇ ਫਰਮਾਇਸ਼ ਕੀਤੀ ਵੀ ਆਪਣੀ ਕੁੜੀ ਵਾਸਤੇ ਅਸੀਂ ਰੱਖੜੀ ਦੇ ਤਿਉਹਾਰ ਤੇ ਮਹਿੰਗਾ ਸੂਟ ਲੈਣਾ, ਵਧੀਆ ਸੂਟ ਲੈਣਾ। 800, 1000, 1200, 1600 ਵਾਲੇ ਸੂਟ ਪਿੱਛੇ ਸੀ ਅਤੇ ਇੱਥੋਂ ਭਾਟੀ ਸਾਹਿਬ ਨੇ 2700 ਵਾਲੇ ਸੂਟ, 3000 ਵਾਲੇ ਸੂਟ ਇੱਥੋਂ ਕਢਾ ਕੇ ਕੱਢ ਕੇ ਦਿੱਤੇ। ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਮਹਿੰਗੇ ਸੂਟ ਰੱਖੇ ਗਏ ਨੇ, ਬਹੁਤ ਵੱਡੇ ਹੀ ਕਲਾਥ ਹਾਊਸ ਆ, 25 ਫੁੱਟ ਜਿਹੜੀ ਲੰਬਾਈ ਆ ਦੁਕਾਨ ਦੀ ਤੁਸੀਂ ਕਹਿ ਸਕਦੇ ਹੋ, ਤੇ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ। ਇੱਥੇ ਮਸ਼ਹੂਰ ਹੀ ਬਹੁਤ ਨੇ ਭੱਟ ਸਾਹਿਬ, ਹਮੇਸ਼ਾ ਇਹਨਾਂ ਕੋਲ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਆਪਣੇ ਪਰਿਵਾਰਕ ਮੈਂਬਰਾਂ ਵਾਸਤੇ ਸੂਟ ਲੈ ਕੇ ਜਾਂਦੇ ਨੇ। ਮੈਨੂੰ ਲੱਗਦਾ ਬਹੁਤੀ ਦੁਕਾਨ ਮਸ਼ਹੂਰ ਹੋਣ ਕਰਕੇ ਵੀ ਇਹ ਬੀਬੀਆਂ ਇੱਥੇ ਆ ਗਈਆਂ, ਪਰ ਬੀਬੀਆਂ ਨੇ ਕਿਤੇ ਗਲਤ ਪੰਗਾ ਲੈ ਲਿਆ, ਕਿਉਂਕਿ ਇੱਥੇ ਕੈਮਰੇ ਲੱਗੇ ਨੇ ਥਾਂ ਥਾਂ ਤੇ, ਉਹਨਾਂ ਦੀ ਫੋਟੋ, ਉਹਨਾਂ ਦੀ ਵੀਡੀਓ ਜਿਹੜੀ ਆ ਉਸ ਕੈਮਰੇ 'ਚ ਕੈਦ ਹੋ ਗਈ ਆ।
ਮੈਂ ਤੁਹਾਨੂੰ ਇੱਕ ਤੁਹਾਡੇ ਮਾਧਿਅਮ ਰਾਹੀਂ ਗੱਲ ਦੱਸਣਾ ਚਾਹੁੰਦਾ ਵੀ ਮੈਨੂੰ ਥੋੜ੍ਹੀ ਬਹੁਤੀ ਸੂਹ ਵੀ ਮਿਲਣ ਡਈ ਇਸ ਚੀਜ਼ ਦੀ। ਓਕੇ। ਬਹੁਤ ਜਲਦੀ ਇਸ ਚੀਜ਼ ਦੇ ਆਪਾਂ ਨੇੜੇ ਪਹੁੰਚ ਜਾਵਾਂਗੇ, ਪਰ ਮੈਂ ਇਹ ਚਾਹੁੰਦਾ ਵੀ ਜੇ ਉਹ ਆਪਣੇ ਆਪ ਆ ਜਾਣ ਤੇ ਫਿਰ ਤੇ ਕੋਈ ਰਹਿਮ ਦੀ ਅਪੀਲ ਹੋ ਸਕਦੀ ਏ, ਕੋਈ ਆਪਾਂ ਕੋ ਉਹਨਾਂ ਦਾ ਰਹਿਮ ਕਰ ਸਕਦੇ ਹਾਂ। ਤੇ ਜੇ ਆਪਾਂ ਪਹੁੰਚ ਗਏ ਤੇ ਫਿਰ ਤੇ ਤੁਹਾਨੂੰ ਪਤਾ ਫਿਰ ਆਪਾਂ ਪੂਰੀ ਕਾਰਵਾਈ, ਕਾਨੂੰਨੀ ਕਾਰਵਾਈ ਵੀ ਕਰਾਂਗੇ ਤੇ ਜੋ ਹੋ ਸਕਿਆ ਵੱਧ ਤੋਂ ਵੱਧ ਉਹ ਮੈਂ ਕਰਾਂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਭਾਟੀ ਸਾਹਿਬ ਦੀ ਇਹਨਾਂ ਦੇ ਸੂਤਰ ਬੜੇ ਨੇ, ਮੈਂ ਕਹਿ ਸਕਦਾ ਵੀ ਇਹਨਾਂ ਦੀ ਖੁਫੀਆ ਰਿਪੋਰਟਾਂ ਬੜੀਆਂ ਨੇ, ਇਹਨਾਂ ਦੇ ਚਾਹਣ ਵਾਲੇ ਬੜੇ ਨੇ। ਜਦੋਂ ਦੀ ਇਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਆਪਣੇ ਫੇਸਬੁੱਕ ਪੇਜ ਤੇ, ਮੈਨੂੰ ਲੱਗਦਾ ਉੱਥੇ ਵੀ ਜਿਹੜੀ ਆ 2,500, 3 ਹਜ਼ਾਰ, 4000 ਚੱਲ ਚੁੱਕੀ ਆ ਅਤੇ ਲੋਕਾਂ ਦੇ ਕਮੈਂਟ ਬਹੁਤ ਆ ਰਹੇ ਨੇ ਵੀ ਭਾਟੀ ਸਾਹਿਬ, ਇਹ ਕਿਸ ਤਰ੍ਹਾਂ ਹੋ ਗਿਆ, ਤੁਹਾਡੇ ਨਾਲ ਹੋ ਗਿਆ, ਕਿਉਂਕਿ ਲੋਕਾਂ ਨੂੰ ਯਕੀਨ ਨਹੀਂ ਆ ਰਿਹਾ, ਕਿਉਂਕਿ ਬੜੇ ਮੋਹਤਬਰ ਲੋਕ ਨੇ, ਲੋਕਾਂ ਦੇ ਫੈਸਲੇ ਕਰਾਉਂਦੇ ਨੇ, ਲੋਕਾਂ ਦੇ ਹਮੇਸ਼ਾ ਕੰਮਾਂ ਕਾਰਾਂ ਜਾਂਦੇ ਨੇ, ਪਰ ਅੱਜ ਜਦੋਂ ਆਪ ਨਾਲ ਘਟਨਾ ਵਾਪਰੀ ਤੇ ਲੋਕਾਂ ਨੂੰ ਯਕੀਨ ਨਹੀਂ ਆ ਰਿਹਾ। ਮੈਨੂੰ ਲੱਗਦਾ ਵੀ ਜੇਕਰ ਸੀਸੀਟੀਵੀ ਨਾ ਹੁੰਦੀ ਤੇ ਸ਼ਾਇਦ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ, ਪਰ ਬੀਬੀਆਂ ਨੇ ਗਲਤ ਹੱਥ ਪਾ ਲਿਆ। ਹੁਣ ਦੇਖਣਾ ਹੋਵੇਗਾ ਅੰਜਾਮ ਕੀ ਉਹਨਾਂ ਦਾ ਜਿਹੜਾ ਉਹ ਉਹਨਾਂ ਨੂੰ ਭੁਗਤਣਾ ਪਵੇਗਾ। ਇਸ ਕਰਕੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਕਿ ਬੀਬੀਆਂ ਦੇ ਰਿਸ਼ਤੇਦਾਰ, ਭੈਣ ਭਰਾ ਪਛਾਣ ਸਕਣ ਅਤੇ ਭੱਟ ਸਾਹਿਬ ਦੱਸ ਸਕਣ, ਕਿਉਂਕਿ ਭੱਟ ਸਾਹਿਬ ਨੇ ਕਿਹਾ ਵੀ ਨਾਮ ਉਹਨਾਂ ਦਾ ਗੁਪਤ ਰੱਖਿਆ ਜਾਊਗਾ, ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਜਿਹੜਾ ਵਾ ਮੁਆਵਜ਼ਾ ਜਿਹੜਾ ਵਾ ਉਹਨਾਂ ਨੂੰ 10,000 ਰੁਪਇਆ ਦਿੱਤਾ ਜਾਊਗਾ, ਪਰ ਉਹਨਾਂ ਦਾ ਨਾਂ ਗੁਪਤ ਰੱਖਿਆ ਜਾਊਗਾ। ਤਾਂ ਕਰਕੇ ਹੁਣ ਵੇਖਣਾ ਹੋਵੇਗਾ ਵੀ ਅੱਗੇ ਆ ਕੇ ਕੌਣ ਮਦਦ ਕਰਦਾ ਤੇ ਇਹ ਬੀਬੀਆਂ ਨੂੰ ਫੜਾਉਂਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।